ਇੰਟਰਨੈਸ਼ਨਲ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੀ ਅੰਤਿਮ ਅਰਦਾਸ ਵੀਰਵਾਰ ਨੂੰ ਮਾਡਲ ਟਾਊਨ ਸਥਿਤ ਗੁਰਦੁਆਰਾ ਸਿੰਘ ਸਭਾ 'ਚ ਕੀਤੀ ਗਈ। ਘੁੰਮਣ ਦੀ ਅੰਤਿਮ ਅਰਦਾਸ ਮੌਕੇ ਰਾਜਨੀਤਿਕ।
ਤੁਸੀਂ ਹਮੇਸ਼ਾ ਮੇਰੀ ਸਟਰੈਂਥ ਰਹੇ, ਮੇਰੀ ਹਰ ਚੀਜ਼ 'ਤੇ ਮੈਨੂੰ ਸਪੋਰਟ ਕਰਦੇ ਸੀ। ਜਿਹੜੀ ਚੀਜ਼ 'ਤੇ ਹੱਥ ਰੱਖ ਦਿੱਤਾ, ਉਹੀ ਲੈ ਲੈਂਦੇ ਸੀਗੇ। ਇੱਕ ਤਾਂ ਮੇਰਾ ਨੇਚਰ ਥੋੜ੍ਹਾ ਸ਼ਾਈ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ। ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਕਰਦਾ ਵੀ। ਤੁਸੀਂ ਮੈਨੂੰ ਡਾਕਟਰ ਬਣੇ ਵੇਖਣਾ ਚਾਹੁੰਦੇ ਸੀ, ਉਹ ਵੀ ਬਣ ਕੇ ਵਿਖਾਵਾਂਗੀ। ਮੈਂ ਆਪਣੇ ਆਪ ਲਈ ਨਾ ਰੱਖੀ ਕਿ ਵਾਜੀ ਸੀਗੀ ਕਿ ਵਰਿੰਦਰ ਸਿੰਘ ਘੁੰਮਣ ਮੇਰੇ ਪਾਪਾ ਨੇ ਤੇ ਮੇਰੀ ਫੇਸ ਤੇ ਸੁਣ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਦੇਣਾ ਕਿ ਬਾਅਦ ਹੋਣਾ ਦੀ ਕੁੜੀ ਹੈ ਤੇ ਮੈਂ ਮਾਣ ਕਰਦੀ ਹਾਂ ਇਹ ਚੀਜ਼ ਤੇ। ਬਹੁਤ ਚੀਜ਼ਾਂ ਉਹਦੇ ਵਿੱਚ ਰਹਿ ਗਈਆਂ ਨੇ ਕਰਨ ਵਾਲੀਆਂ। ਹਾਲੇ ਤੱਕ ਆਪਣੀ ਕਮਾਈ ਲਈ ਪੈਸਾ ਨਾਲ ਇਨਵੈਸਟ ਕਰਾਈ ਸੀਗੀ। ਇਹ ਬਹੁਤ ਸਾਰੀ ਮੈਮੋਰੀਜ਼ ਬਣਾਉਣਾ ਸੀਗੀਆਂ। ਹੁਣ ਤੇ ਸਾਰਾ ਕੁਝ ਟੁੱਟਿਆ ਦਾ ਵਿਖਦਾ ਹੈ। I hope ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ, ਮੇਰੀ ਉੱਦਾਂ ਦੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ। ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੋਸ਼ਨ ਕੀਤਾ, ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਦੇ ਨਾਲ ਕਰ ਪਾਵਾਂ। ਬਸ ਇਹੀ ਰਿਗਰੈਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਾਈ ਤਾਂ ਪਾਪਾ ਅੱਗੇ ਕਹਿਣਗੇ ਕਿ ਪਾਪਾ, I love you and I always will and I miss you so much. ਤੇ ਸਾਰੇ ਮੈਂ ਇਹ ਹੈ ਕਿ ਪਲੀਜ਼ ਸਾਰੀ ਸਪੋਰਟ ਕਰਨ।
ਵਰਿੰਦਰ ਘੁੰਮਣ, ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਭੇਤ ਭਰੇ ਹਾਲਾਤ ਦੇ ਵਿੱਚ ਇਹਦੀ ਮੌਤ ਹੋਈ ਹੈ। ਮੈਂ ਤਾਂ ਭੇਤ ਭਰਾ ਹਾਲਾਤ ਕਹੂੰਗਾ, ਕਿਉਂਕਿ ਐਡਾ ਵੱਡਾ ਬਾਡੀ ਬਿਲਡਰ, ਐਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇੱਦਾਂ ਦੇ ਵਧੀਆ ਹਸਪੀਟਲ, ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਉਪਚਾਰ ਕਰਨ ਜਾਂਦੇ ਆ, ਉੱਥੇ ਅਕਸਮਾਤ ਉਹਨਾਂ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਇਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਾ, ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ ਪੈਂਤੀ ਸਾਲ ਤੋਂ ਸੰਬੰਧ। ਇਹ ਵਰਿੰਦਰ, ਇਹਦਾ ਛੋਟਾ ਭਰਾ ਛੋਟਾ ਘੁੰਮਣ, ਸਾਰਾ ਪਰਿਵਾਰ ਜਿਹੜਾ ਹੈ ਧਾਰਮਿਕ ਤੌਰ ਦੇ ਉੱਤੇ ਡੇਰੇ ਦੇ ਨਾਲ ਜੁੜੇ ਆ ਔਰ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ। ਖਾਸ ਤੌਰ ਤੇ ਵਰਿੰਦਰ ਘੁੰਮਣ, ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਪ੍ਰਚਾਰ ਇਹ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂੰ ਰਹਿਣਾ ਚਾਹੀਦਾ, ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾਂ ਪ੍ਰੋਟੀਨ ਤੋਂ, ਬਿਨਾਂ ਕਿਸੇ ਐਸੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਆ ਮੇਨਟੇਨ ਕਰ ਸਕਦੇ ਹਾਂ। ਔਰ ਉਸਦੀ ਮੌਤ ਦੇ ਉੱਤੇ ਸਾਨੂੰ ਬੜਾ ਗਹਿਰਾ ਦ- ਸਦਮਾ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਖਾਸ ਤੌਰ ਤੇ ਜਿਹੜੀ ਇਹ ਰਹੱਸਮਈ ਮੌਤ ਹੋਈ ਹੈ, ਇਹਦੀ ਅੱਜ ਤੱਕ ਕੋਈ ਇਨਕੁਆਰੀ ਨਹੀਂ ਹੋਈ, ਕੋਈ ਪਤਾ ਨਹੀਂ ਚੱਲਿਆ। ਮੈਂ ਸਰਕਾਰਾਂ ਨੂੰ, ਸਰ- ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਅ, ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੀ ਮੌਤ ਦੇ ਕਾਰਨ ਕੀ ਸੀ।
Thank you very much.
ਯਾਰ, ਫੋਨ ਤੇ ਬੰਦ ਕਰ ਦੋ।
Punjabi ਫਿਲਮਾਂ ਦੇ ਕਲਾਕਾਰ ਕਰਤਾਰ ਚੀਮਾ ਨੇ ਜਿੱਥੇ ਮੌਤ ਤੇ ਸਵਾਲ ਚੁੱਕੇ, ਉੱਥੇ ਹੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਉਹਦਾ ਤੁਰ ਜਾਣਾ ਸੇਮ ਹੀ ਲੱਗਦਾ ਹੈ, ਮੇਰੇ ਕਿਸੇ ਭਰਾ ਦਾ ਤੁਰ ਜਾਣਾ, ਸੱਕੇ ਸੰਬੰਧੀ ਦਾ ਤੁਰ ਜਾਣਾ, ਰਿਸ਼ਤੇਦਾਰ ਦਾ ਤੁਰ ਜਾਣਾ।
ਫਿਲਮਾਂ ਦੇ ਵਿੱਚ ਸਾਡੇ ਦੇਸ਼ ਦਾ, ਪੰਜਾਬ ਦਾ ਨਾਮ ਕੀਤਾ। ਭਾਈ ਸਾਹਿਬ ਕਹਿ ਰਹੇ ਸੀ, ਫਿਲਮਾਂ ਦੇ ਵਿੱਚ ਉਹਨਾਂ ਨੇ ਰੋਲ ਕੀਤਾ।
ਉਹ ਸੀਨੀਅਰ ਸੀਗਾ।
ਮੈਂ ਦੇਖ ਰਿਹਾ ਬਹੁਤ ਸਾਰੇ ਕਲਾਕਾਰ ਵੀ ਨਜ਼ਰ ਆਏ ਨੇ, ਕਿਉਂਕਿ ਉਸ ਇਨਸਾਨ ਨੇ ਸਭ ਦਾ ਤਿਆਗ ਹੈ।
ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਹੈ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ ਨੌਲੇਜ ਵਾਲਾ ਗਵਾਉਂਦੇ ਹੋ ਕਿ ਮੈਨੂੰ ਆਹ ਪ੍ਰੋਬਲਮ ਆ ਗਈ, ਮੈਂ ਜਾਵਾਂ ਕਿੱਥੇ, ਮੈਂ ਪੁੱਛਾਂ ਕਿੱਥੇ।
ਬਾਕੀ ਇਹ ਸਾਰਾ ਪਰਮਾਤਮਾ ਦਾ ਭਾਣਾ ਹੁੰਦਾ ਹੈ ਕਿ ਇਨਸਾਨ ਆਪਣੀ ਮਰਜ਼ੀ ਦੇ ਮੁਤਾਬਕ ਜੀਣਾ ਚਾਹੁੰਦਾ ਹੈ, ਆਪਣੇ ਮੁਤਾਬਕ ਜੀਣਾ ਚਾਹੁੰਦਾ ਹੈ, ਪਰ ਪਰਮਾਤਮਾ ਸਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਜੀਣ ਲਈ ਮਜਬੂਰ ਵੀ ਕਰਦਾ ਹੈ ਔਰ ਜੀਣਾ ਵੀ ਪੈਂਦਾ ਹੈ।
ਉਦੋਂ ਹੁੰਦਾ ਇੱਕ ਘੁੰਮਣ ਨੂੰ ਫੋਨ ਕਰ ਲੈਂਦੇ ਆ, ਹੁਣ ਕਿਹਨੂੰ ਕਰਾਂਗੇ, ਹੈ ਨਾ? ਘੁੰਮਣ ਕਿਵੇਂ ਮਰਿਆ? ਹਸਪਤਾਲ 'ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ, ਹੈ ਨਾ? ਡੈਥ, ਸੌਰੀ, ਮੇਰੇ ਸੰਗਰੂਰ ਦੀ ਲੈਂਗੁਏਜ ਅਸੀਂ ਮਰ ਗਿਆ ਜ਼ਿਆਦਾ ਯੂਜ਼ ਕਰਦੇ ਆ। ਸਾਡੇ ਥੋੜਾ ਜਿਹਾ ਮਤਲਬ jalandhar amritsar ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈਗਾ।
ਅੱਜ ਅਸੀਂ ਜਿੰਨਾ ਮਰਜ਼ੀ ਦੁਖੀ ਹੋ ਲਈਏ, ਤੜਫ ਲਈਏ, ਸਾਰਿਆਂ ਨੂੰ ਦੇਖਦੇ ਹਾਂ, ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਅੱਜ ਬੜੇ ਦੁਖੀ ਨੇ, ਪਰ ਸਾਨੂੰ ਇਸ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਹੈ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ, ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ।
ਸੋ ਮੈਂ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਬੇਨਤੀ ਕਰਾਂਗਾ ਕਿ ਅਸੀਂ ਉਸ ਨੌਜਵਾਨ ਪੁੱਤਰ ਲਈ, ਆਪਣੇ ਬੱਚੇ ਲਈ, ਆਪਣੇ ਵੀਰ ਲਈ, ਛੋਟੇ ਲਈ ਇਸ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਕਹਿਣਗੇ, ਉਹਦੀ ਯਾਦਗਾਰ ਪਰਿਵਾਰ ਦੇ ਮੁਤਾਬਕ ਬਣਾਵਾਂਗੇ, ਤਾਂ ਕਿ ਉਹ ਹਮੇਸ਼ਾ ਬੱਚਾ ਜੋ ਹੈ ਸਾਡਾ ਦੁਨੀਆ ਦੇ ਵਿੱਚ ਹਮੇਸ਼ਾ ਅਮਰ ਰਹੇ।
ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ, ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ ਬੰਦਾ ਬਚ ਜਾਊਗਾ, ਮਾਰਨਾ ਡਰਾਉਣਾ ਹੀ ਆ। ਉਹਨਾਂ ਨਾਲੋਂ ਵੱਧ ਹੋ ਗਿਆ ਕੰਮ। ਨੌ ਵਜੇ ਪਰਿਵਾਰ ਕੋਲ, ਸਾਢੇ ਨੌ ਵੀਡੀਓ ਪਈ ਹੈ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ ਛੇ ਵਜੇ।
ਸੋ ਮੈਂ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕਰਦਾ, ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਬੱਚੇ ਨੂੰ, ਸਾਡੇ ਵੀਰ ਨੂੰ, ਨੌਜਵਾਨ ਸਾਥੀ ਨੂੰ, ਜੋ ਦੁਨੀਆ ਦੀ ਇੱਕ ਰਹਿਮਤ ਯੁਵਾ ਆਈਕਨ ਸੀ, ਉਹਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ।
ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ।
ਸਾਨੂੰ ਸਾਰਿਆਂ ਨੂੰ ਗੁਰਬਚਨ ਦੀ ਸ਼ਕਤੀ ਦੇਣਾ।
ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰਫ ਮੋਢੇ ਦਾ ਆਪਰੇਸ਼ਨ।
ਰਵੀ ਜੀ ਬਾਜਵਾ ਉਹਨਾਂ ਨੇ ਇਹ ਦਿੱਤਾ ਕਿ ਬੇਨਤੀ ਕਰਦਾ
ਇਹ ਸਵਾਲ ਬਣਦੇ ਆ, ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਮਾ ਭੈਣਾਂ, ਤੁਹਾਡੇ ਪਿਓ ਨੇ।
ਵਰਿੰਦਰ ਘੁੰਮਣ ਦਾ ਹੀ ਨਾਮ
ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਤੇ ਵਿਸ਼ਵਾਸ ਕਰਾਂਗੇ?
ਪਰ ਇਹ ਆਪਣੀ
ਅਸੀਂ ਕਹਿੰਦੇ ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪੀਟਲ ਚੱਲੀਏ,
ਜੋ ਉਹਨਾਂ ਨਾਲ ਹੋਇਆ, ਉਹਦੇ ਵਾਸਤੇ ਵੀ ਆਪਾਂ ਡਟ ਕੇ ਉਹਦਾ ਰੋਲ ਕਰੀਏ, ਇਨਸਾਫ ਲਈਏ।
ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ?
ਪਹਿਲਾਂ ਜਿਹਨੂੰ ਬੇਨਤੀ ਕਰਾਂਗਾ, ਉਹ ਦੋ ਮਿੰਟ ਵਾਸਤੇ ਆ ਜਾਣ।
ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਉਸ ਤੋਂ ਬਾਅਦ ਬੀਬੀ ਘੁੰਮਣ, ਉਹਨਾਂ ਨੂੰ ਬੇਨਤੀ ਕਰਾਂਗਾ, ਉਹ ਵੀ ਆ ਜਾਣ।
ਅੱਛਾ ਬਾਈ, ਉਹਨਾਂ ਨੇ ਸਿੱਧਾ ਕਹਿ ਦਿੱਤਾ ਸੀਗਾ ਕਿ ਵੀ ਸਿੱਧੂ ਦੀ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ ਨੇ, ਉਸ ਤੋਂ ਬਾਅਦ ਜੋ ਕੁਝ।
ਨਿਤਿਨ ਕੋਹਲੀ।
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ?
ਵਾਹਿਗੁਰੂ ਜੀ ਕਾ ਖਾਲਸਾ।
ਘੁੰਮਣ ਨੇ ਕੀ ਗਲਤੀ ਕੀਤੀ ਹੈ, ਮੈਨੂੰ ਦੱਸੋ ਤੁਸੀਂ। ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਂ ਮੈਨੂੰ ਸੱਪ ਲੜਾਓ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਜੇ ਸਵਾਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਜਾ ਕੇ ਕੀ ਗਲਤੀ ਕਰ ਸਕਦਾ? ਮੈਂ ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ ਜਾ ਕੇ ਸੁਰਤ ਨਹੀਂ ਉਹਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲੀ ਬੇਹੋਸ਼ ਜਾਣ ਲੱਗ ਜਾਂਦਾ। ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ ਦਿੱਤੀ ਗਈ ਐਨਸਥੀਸੀਆ?
ਕਹਿਣਾ ਤਾਂ ਹੁਣ ਇਹੀ ਇਹੀ ਹੈ, ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਹੈ, ਠੀਕ ਹੈ, ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ।
ਐਨਸਥੀਸੀਆ ਲੱਗਦਾ। ਜੀ ਜੀ। ਬਿਲਕੁਲ।
ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ।
ਕੁਝ ਵੀ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸੇਧ ਦਿੰਦਾ ਹੋਵੇ, ਅਹ ਜਿੱਥੇ ਬੋਡੀ ਬਿਲਡਰ ਨੌਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ ਇੱਦਾਂ ਦੀਆਂ ਚੀਜ਼ਾਂ।
ਦੇਖੋ, ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ। ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ।
ਹੂੰ।
ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬਣਨਾ। ਕਿੰਨੇ ਕੁ ਮੁੰਡੇ ਨੇ, ਤੁਸੀਂ ਤੁਸੀਂ ਮੈਨੂੰ ਐਂ ਦੱਸੋ, ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ 'ਚ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ ਵੀ ਕਿੰਨੇ ਕੁ ਮੁੰਡੇ ਨੇ ਪੰਜਾਬ 'ਚ ਵੀ ਦੇਖ ਕੇ ਕਹਿਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬਣਨਾ। ਕੋਈ ਮੁੰਡਾ ਕਹੂਗਾ ਮੈਂ ਪੰਜ ਫੁੱਟ ਦੋ ਇੰਚ ਦਾ ਰਹਿ ਜਾ, ਕੋਈ ਕੁੜੀ ਕਹੂਗੀ ਮੈਂ ਪੰਜ ਫੁੱਟ ਦੀ ਰਹਿ ਜਾ, ਕੋਈ ਕਹੂਗਾ ਮੇਰੀ ਗਰੋਥ ਨਾ ਹੋਵੇ, ਕੋਈ ਕਹੂਗਾ ਸੁੱਕਾ ਰਵਾਂ। ਸਾਰੇ ਚਾਹਣਗੇ ਮੇਰਾ ਸੋਹਣਾ ਸਰੀਰ ਹੋਵੇ, ਮੇਰਾ ਸੋਹਣਾ ਕੱਦ ਕਾਠ ਹੋਵੇ। ਕਿਹਦੇ ਵਰਗਾ? ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ। ਅੱਜ ਕੱਲ ਨਹੀਂ ਹੈ, ਲਿਆ ਕੇ ਨਹੀਂ ਵਿਖਾ ਸਕਦਾ।
ਜਿਹਦੀ jalandhar ਤੋਂ ਉਦਾਹਰਣ ਸ਼ੁਰੂ ਹੁੰਦੀ ਸੀ ਤੇ ਵਰਲਡ ਲੈਵਲ ਤੱਕ ਜਾਂਦੀ ਸੀ। ਇੱਕ ਗਲਤ ਤਰੀਕੇ ਦਾ ਟਰੀਟਮੈਂਟ ਹੋਣ ਕਾਰਨ ਉਹ ਸਾਡੇ ਵਿੱਚੋਂ ਸੁਰਗਵਾਸ ਹੋ ਗਿਆ। ਮੈਡੀਕਲ ਤੌਰ ਤੇ ਡਾਕਟਰ ਜਦੋਂ ਅਣਗਹਿਲੀਆਂ ਕਰਦੇ ਨੇ ਤੇ ਜਦੋਂ ਇਹੋ ਜਿਹੇ ਨੌਜਵਾਨ ਜਾਂਦੇ ਨੇ ਜਿਨ੍ਹਾਂ ਦੇ ਜਾਣ ਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਉਹੋ ਜਿਹਾ ਨੁਕਸਾਨ jalandhar 'ਚ, punjab 'ਚ ਤੇ ਦੇਸ਼ ਭਰ ਦਾ ਹੋਇਆ। ਇਸ ਮੁੰਡੇ ਦੇ ਮਨ ਦੇ ਵਿੱਚ ਦੇਸ਼ ਪ੍ਰਤੀ ਸੇਵਾ ਸੀ ਤੇ ਮਿੱਟੀ ਤੋਂ ਉੱਠਿਆ ਹੋਇਆ ਇੱਕ ਮਿਹਨਤੀ ਇਨਸਾਨ ਸੀ, ਜਿਹਦੇ ਬਾਪ ਨੇ ਬੜੀ ਮਿਹਨਤ ਕੀਤੀ, ਪਰ ਲੇਕਿਨ ਇਹ ਨਹੀਂ ਸੀ ਪਤਾ amritsar check ਕਰਾਉਣ ਗਿਆ ਕਿ ਵਾਪਸ ਹੀ ਨਹੀਂ ਆਉਣਾ। ਉਹ ਡਾਕਟਰ ਦੀ ਬਹੁਤ ਵੱਡੀ ਗਲਤੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਡਾਕਟਰ ਇਹੋ ਜਿਹੀਆਂ ਅਣਗਹਿਲੀਆਂ ਕਰਦੇ ਨੇ ਉਹਨਾਂ ਦਾ ਕਿਸੇ ਤਰ੍ਹਾਂ ਨਾਲ ਵੀ ਲਿਹਾਜ਼ ਨਹੀਂ ਕਰਨਾ ਚਾਹੀਦਾ। ਤੇ ਬੜਾ ਮਨ ਨੂੰ ਦੁੱਖ ਲੱਗਿਆ, ਸਾਡੇ ਤਾਂ ਨੇੜੇ ਦਾ ਪਰਿਵਾਰ ਸੀ ਤੇ ਮਿਹਨਤੀ ਪਰਿਵਾਰ ਸੀ, ਦਸਾਂ ਨੋਹਾਂ ਦੀ ਕਿਰਤ ਕਰਕੇ ਪ੍ਰਸ਼ਾਦਾ ਛਕਦੇ ਸੀ। ਉਹ ਵਾਹਿਗੁਰੂ ਨੂੰ ਵੀ ਮਨਜ਼ੂਰ ਨਹੀਂ ਸੀ, ਉਹ ਬਹੁਤ ਜਲਦੀ ਲੈ ਗਿਆ। ਪਰ ਪਹਿਲੀ ਗਲਤੀ ਡਾਕਟਰਾਂ ਦੀ ਤੇ ਇਹ ਵਿਚਾਰਾ ਅਨਭੋਲ ਮਾਰਿਆ ਗਿਆ, ਜਿਹਦਾ ਮੈਂ ਸਾਰਿਆਂ ਨਾਲ ਅਫਸੋਸ ਕਰਦਾ ਤੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਅਰਦਾਸ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਅੱਗੇ ਛੋਟਾ ਭਰਾ ਵੀ ਇਹਨਾਂ ਦਾ ਐਕਸਪਾਇਰ ਹੋਇਆ ਤੇ ਹੁਣ ਇਹ ਚਲਾ ਗਿਆ, ਘਰ ਦੇ ਦੀਵੇ ਬੁਝ ਗਏ, ਬਹੁਤ ਵੱਡਾ ਨੁਕਸਾਨ ਹੋਇਆ।
ਦੱਸ ਦਈਏ ਕਿ ਬੀਤੇ ਦਿਨੀ ਵਰਿੰਦਰ ਸਿੰਘ ਘੁੰਮਣ ਆਪਣੇ ਮੋਢੇ ਦਾ ਆਪਰੇਸ਼ਨ ਕਰਵਾਉਣ amritsar ਦੇ ਇੱਕ ਹਸਪਤਾਲ ਪਹੁੰਚੇ ਸਨ ਤੇ ਜਿੱਥੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।